Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਅੱਜ ਇੱਥੇ ਪਿੰਡ ਗੁਲਾੜ ਦੇ ਵਿੱਚ ਜੋ ਕਾਫੀ ਵੱਡਾ ਸਮਾਗਮ ਹੋਇਆ ਸੀਗਾ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਕਿ ਕਿਸਾਨੀ ਅੰਦੋਲਨ ਦੇ ਜੋ ਜੱਗੀ ਸਿੰਘ ਨੇ ਜਥੇਦਾਰ, ਉਹ ਇੱਥੇ ਅੱਜ ਪਹੁੰਚੇ ਨੇ ਤੇ ਉਹਨਾਂ ਨੂੰ ਕਿਸਾਨੀਆਂ ਦੇ ਅੰਦੋਲਨ ਨੂੰ ਲੈ ਕੇ ਇਹਨਾਂ ਦੇ ਕੀ ਮੁੱਦੇ ਨੇ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਕੇ। ਬਾਬਾ ਜੱਗੀ ਸਿੰਘ ਜੀ ਇੱਥੇ ਪਹੁੰਚੇ ਨੇ। ਸਰ, ਹਾਂਜੀ, ਵੀ ਇੱਥੇ ਪਿੰਡ ਜੋ ਕਿਸਾਨੀ ਮੁੱਦੇ ਸੀਗੇ ਕਾਫੀ, ਤੁਹਾਨੂੰ ਜਿਵੇਂ ਪਤਾ ਹੀ ਰੱਖੇ ਸੀ ਕਿ ਤੁਸੀਂ ਅੱਜ ਗੁਲਾੜ ਪਿੰਡ ਦੇ ਵਿੱਚ ਪਹੁੰਚੇ, ਕੀ ਤੁਹਾਡੇ ਇੱਥੇ ਕਿਸਾਨੀ ਮੁੱਦੇ ਸੀਗੇ, ਇਹ ਸਰਕਾਰਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲਾਂ ਤਾਂ ਅਸੀਂ ਪਿੰਡ ਗੁਲਾੜ ਪਟਿਆਲਾ ਦੇ ਜ਼ਿਲ੍ਹਾ, ਸੋ ਇੱਥੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਗੁਰ ਆਗਮਨ ਮਨਾਇਆ ਗਿਆ। ਸੋ ਵੱਡੇ ਭਾਰੀ ਇਕੱਠ ਦੇ ਵਿੱਚ ਜਿਹੜੀ ਸੰਗਤ ਅਤੇ ਨੌਜਵਾਨ ਅਤੇ ਬੱਚਿਆਂ ਦੇ ਵਿੱਚ ਗੁਰਸਿੱਖੀ ਦੇਖਣ ਨੂੰ ਤੇ ਅਤੇ ਪਿੰਡ ਦਾ ਸਤਿਕਾਰ ਦੇਖਣ ਨੂੰ ਮਿਲਿਆ ਜ਼ਿਆਦਾ। ਜਿਵੇਂ ਆਪਾਂ ਸੰਘਰਸ਼ ਦੀ ਗੱਲ ਕਰੀਏ, ਸੰਘਰਸ਼ ਪੁਰਾਣੇ ਬਜ਼ੁਰਗਾਂ ਤੋਂ ਲੈ ਕੇ ਸੰਘਰਸ਼ ਕੋਈ ਜ਼ਾਲਮ ਸਰਕਾਰਾਂ ਹਕੂਮਤਾਂ ਨਾਲ ਪੁਰਾਣੇ ਸਮੇਂ ਤੋਂ ਲੈ ਕੇ ਹੀ ਚੱਲਦਾ ਆਇਆ, ਕੋਈ ਅੱਜ ਦਾ ਨਹੀਂ। ਸੋ ਜਿਹੜਾ ਵੀ ਆਪਣੇ ਕੋਈ ਪਾਣੀਆਂ ਦੇ ਹੱਕ ਮੰਗਦਾ, ਕੋਈ ਆਪਣੇ ਮਜ਼ਦੂਰੀ ਦੇ ਹੱਕ ਵਾਲਾ ਹੱਕ ਮੰਗ ਆਪਣੇ, ਉੱਥੇ ਉਹਨਾਂ ਨੂੰ ਬਣਦੇ ਹੱਕ ਨਹੀਂ ਦਿੱਤੇ ਜਾਂਦੇ। ਫਿਰ ਭਾਵੇਂ ਟੀਚਰ ਹੋਣ, ਚਾਹੇ ਮਤਲਬ ਆਪਣੇ ਮਜ਼ਦੂਰ ਭਾਈ ਹੋਣ, ਆਪਣਾ ਹੱਕ ਮੰਗਦੇ ਨੇ, ਜਦੋਂ ਉਸ ਉਸ ਟਾਈਮ 'ਤੇ ਲਾਠੀ ਚਾਰਜ ਕੀਤਾ ਜਾਂਦਾ। ਸੋ ਜਿਹੜਾ ਨਵੀਂ ਸਰਕਾਰ ਚੁਣੀ ਸੀ, ਜਿਵੇਂ ਤੁਸੀਂ ਹੁਣ ਕਈ ਭਰਾਵਾਂ ਨੇ, ਮਜ਼ਦੂਰ ਭਰਾਵਾਂ ਨੇ ਜਿਹੜਾ ਬੜੇ ਚਾਅ ਦੇ ਨਾਲ ਸਰਕਾਰ ਇਹ ਚੁਣੀ, ਭਗਵੰਤ ਮਾਨ ਦੀ ਜਿਹੜੀ ਸਰਕਾਰ ਚੁਣੀ ਸੀਗੀ, ਪਰ ਉਹਨਾਂ ਨੇ ਤੁਹਾਡੇ ਆਉਣ ਵਾਲੇ ਤੁਹਾਡੀ ਮਿਹਨਤ ਮਜ਼ਦੂਰੀ ਦੇ ਵਿੱਚ, ਤੁਹਾਡੀ ਦਿਹਾੜੀ ਦੇ ਵਿੱਚ, ਤੁਹਾਡੇ ਕੰਮਾਂ ਕਾਰਾਂ ਦੇ ਵਿੱਚ ਕੀ ਵਾਧੇ ਕੀਤੇ? ਇੱਕ ਜਿਵੇਂ ਵੀਰ ਨੇ ਦੱਸਿਆ ਸੀ, ਅੱਜ ਬੱਸਾਂ ਦੇ ਵਿੱਚ ਜਿਹੜਾ ਪੰਦਰਾਂ ਰੁਪਏ ਕਿਰਾਇਆ ਉਹ ਤੁਹਾਡਾ ਵਧਾਇਆ, ਜ਼ਿਆਦਾਤਰ ਜਿਹੜੇ ਗਰੀਬ ਮਜ਼ਦੂਰ ਉਹਦੇ ਉੱਤੇ ਸਫ਼ਰ ਕਰਦੇ ਨੇ। ਅਤੇ ਦੂਜਾ ਨੰਬਰ ਜਿਹੜਾ ਬਾਰਾਂ ਘੰਟੇ ਕੰਮ ਕਰਨ ਵਾਸਤੇ ਮਜ਼ਦੂਰ ਨੂੰ ਜਿਹੜਾ ਇਹਨਾਂ ਨੇ ਇੱਕ ਨੋਟਿਸ ਜਾਰੀ ਕੀਤਾ ਪਿੱਛੇ ਜੇ ਕਿ ਭਗਵੰਤ ਮਾਨ ਦੀ ਸਰਕਾਰ ਨੇ, ਪਰ ਜਿਹੜੇ ਨੌਜਵਾਨਾਂ ਨੇ, ਮਜ਼ਦੂਰ ਭਰਾਵਾਂ ਨੇ, ਜਿਨ੍ਹਾਂ ਨੇ ਭਗਵੰਤ ਮਾਨ ਦੀ ਸਰਕਾਰ ਵੋਟਾਂ ਪਾ ਕੇ ਲਿਆਂਦੀ ਗਈ, ਅੱਜ ਉਹੀ ਸਿਰ 'ਤੇ ਤੁਹਾਡੇ ਬਹਿ ਗਈ। ਪਰ ਜਦੋਂ ਵੀ ਕਿਸੇ ਲੀਡਰ ਨੂੰ ਚੁਣਨਾ ਹੋਵੇ, ਉਹ ਬੜੇ ਸੁਚੱਜੇ ਢੰਗ ਨਾਲ ਚੁਣਨਾ ਚਾਹੀਦਾ। ਸੋ ਜਿਹੜਾ ਮਜ਼ਦੂਰ ਦੇ ਲਈ ਇੱਕ ਇਹਨਾਂ ਨੇ ਜਿਹੜਾ ਨੋਟਿਸ ਜਾਰੀ ਕੀਤਾ, ਉਹਨੂੰ ਮਜ਼ਦੂਰ ਭਰਾ ਨੂੰ ਬਾਰਾਂ ਘੰਟੇ ਕੰਮ ਕਰਨਾ ਪਵੇਗਾ। ਜੇ ਪ੍ਰਸ਼ਾਦਾ ਪਾਣੀ ਛਕਣਾ, ਜਲ ਪਾਣੀ ਛਕਦਾ ਆਪਾਂ ਟਾਈਮ ਕੱਢ ਕੇ, ਤਾਂ ਉਹਦੇ ਵਿੱਚੋਂ ਤੇਰਾਂ ਘੰਟੇ ਕੰਮ ਕਰਨਾ ਪਵੇਗਾ। ਪਰ ਸੋਚਣ ਸੋਚ ਕੇ ਹੀ ਕਿਸੇ ਦਾ ਸਾਥ ਦਿੱਤਾ ਜਾਵੇ। ਲੇਕਿਨ ਉਹ ਜਿਹੜੀ ਸਰਕਾਰ ਆਈ ਹੈ, ਤੁਸੀਂ ਵੋਟ ਦਿੱਤੀ, ਪਰ ਤੁਹਾਡੇ ਲਈ, ਤੁਹਾਡੇ ਹੱਕ ਹੱਕਾਂ ਦੇ ਲਈ, ਪਰ ਉਹ ਸਰਕਾਰ ਨਹੀਂ ਖਰੀ ਉਤਰੀ। ਸੋ ਉਹ ਤੋਂ ਸੁਚੇਤ ਹੋਣਾ ਚਾਹੀਦਾ। ਸੋ ਗੁਲਾੜ ਪਿੰਡ ਦੀ ਸੰਗਤ ਦਾ ਬਹੁਤ ਤਹਿ ਦਿਲੋਂ ਧੰਨਵਾਦ। ਆਪਣੇ ਹੱਕਾਂ ਲਈ ਸਰਕਾਰ ਜਦੋਂ ਆਪਾਂ ਹੱਕ ਮੰਗਦੇ ਹਾਂ, ਉਦੋਂ ਤੁਹਾਡੇ 'ਤੇ ਤਸ਼ੱਦਦ ਕਰਦੀ ਹੈ। ਚੁੱਪ ਕਰਕੇ ਬੈਠੇ ਰਹੋ, ਤੁਹਾਨੂੰ ਕਦੇ ਹੱਥ ਕੜੀਆਂ ਨਹੀਂ ਲਾਉਣੀਆਂ ਪੈਣਗੀਆਂ ਅਤੇ ਨਾ ਤੁਹਾਨੂੰ ਕਦੇ ਜੇਲ੍ਹਾਂ ਥਾਣੇ ਦੇਖਣੇ ਪੈਣਗੇ। ਪਰ ਜਦੋਂ ਹੱਕ ਮੰਗੋ, ਤੁਹਾਨੂੰ ਜੇਲ੍ਹਾਂ ਵੀ ਦੇਖਣੀਆਂ ਪੈਣਗੀਆਂ ਅਤੇ ਕਹਿ ਸਕਦੇ ਹਾਂ ਵੀ ਤੁਹਾਨੂੰ ਤਸ਼ੱਦਦ ਵੀ ਤੁਹਾਡੇ 'ਤੇ ਹੋਊਗਾ।
ਤੇ ਇੱਕ ਸਵਾਲ ਮੈਨੂੰ ਹੋਰ ਹੈ ਤੁਹਾਡੇ ਨਾਲ ਬਾਬਾ ਜੀ, ਕਿ ਜਦੋਂ ਆਪਾਂ ਨੇ ਆਪਣਾ ਜਿਹੜਾ ਹਲਕਾ ਇਹ ਐਜੂਕੇਸ਼ਨ ਦੇ ਪ੍ਰਤੀ ਲਾ ਲਓ, ਹੈਲਥ ਦੇ ਪ੍ਰਤੀ ਲਾ ਲਓ, ਕਾਫੀ ਪਿੱਛੇ ਰਹਿ ਚੁੱਕਿਆ ਹੈ। ਜਿਹੜੀ ਹੁਣ ਨੌਜਵਾਨ ਪੀੜ੍ਹੀ ਹੈ, ਪੰਦਰਾਂ ਪੰਦਰਾਂ ਸਾਲ ਦੇ ਬੱਚੇ ਲਗਾ ਲਓ, ਉਹ ਨਸ਼ੇ ਵੱਲ ਜ਼ਿਆਦਾ ਜਾ ਰਹੇ ਨੇ, ਤੇ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਭਗਵੰਤ ਮਾਨ ਦੀ ਸਰਕਾਰ ਜਿਹੜੀ ਆਈ ਹੈ, ਲੇਕਿਨ ਬਾਦਲਾਂ ਦੀ ਸਰਕਾਰ ਵੇਲੇ ਜਿਵੇਂ ਚਿੱਟਾ ਨਸ਼ਾ, ਜਾਣੀ ਕਿ ਉਹਨਾਂ ਨੂੰ ਚੰਗੇ ਨਹੀਂ ਅਸੀਂ ਕਹਿੰਦੇ, ਪਰ ਉਦੋਂ ਵੀ ਵਿਕਿਆ, ਪਰ ਉਦੋਂ ਕੋਈ ਚੋਰੀ ਛੁਪ ਕੇ ਵਿਕਦਾ ਸੀਗਾ। ਫਿਰ ਕਾਂਗਰਸ ਵੇਲੇ, ਪਰ ਜ਼ਿਆਦਾਤਰ ਜਿਹੜਾ ਚਿੱਟਾ ਨਸ਼ਾ ਹੁਣ ਵਧਿਆ, ਜਿਹੜੀ ਪੰਜਾਬ ਦੀ ਨੌਜਵਾਨੀ ਦੀ ਕੋਈ ਗਿਣਤੀ ਨਹੀਂ, ਜਿਹੜੇ ਛੇ ਛੇ ਫੁੱਟ ਦੇ ਜਵਾਨ ਨੇ ਅੱਜ ਨਸ਼ਿਆਂ ਨਾਲ, ਜਿਹਦੀ ਕੌਮ ਨੂੰ ਕਦੇ ਚਰਖੜੀਆਂ ਕਦੇ ਆਰੇ ਨਹੀਂ ਡਲਾ ਸਕੇ, ਪਰ ਉਸ ਪੰਜਾਬ ਦੇ ਨੌਜਵਾਨਾਂ ਨੂੰ, ਛੇ ਛੇ ਫੁੱਟ ਦੇ ਜਵਾਨਾਂ ਨੂੰ ਪਰ ਅੱਜ ਸੂਈਆਂ ਖਾ ਖਾ ਗਈਆਂ ਨੇ। ਅੱਜ ਚਿੱਟੇ ਵਰਗਾ ਨਸ਼ੇ ਨੇ, ਅੱਜ ਸਿਗਨੇਚਰ ਵਰਗੇ ਕੈਪਸੂਲ ਨੇ, ਜਿਹੜੇ ਦਸ ਸਾਲ ਦਾ ਪੰਦਰਾਂ ਪੰਦਰਾਂ ਸਾਲ ਦੇ ਬੱਚੇ ਕੈਪਸੂਲ, ਨਸ਼ਾ ਜਿੰਨਾ ਵੱਧ ਗਿਆ ਭਗਵੰਤ ਮਾਨ ਦੀ ਸਰਕਾਰ ਵੇਲੇ ਸਭ ਤੋਂ ਵੱਧ ਨਸ਼ਾ ਵਧਿਆ ਜੀ।
ਇਹਨਾਂ ਨੇ ਬੜੀ ਵਧੀਆ ਗੱਲ ਕਹੀ ਹੈ ਵੀ ਜੋ ਆਪਣਾ ਅ, ਹਲਕਾ ਸੀਗਾ ਐਜੂਕੇਸ਼ਨ ਦੇ ਪ੍ਰਤੀ ਤੇ ਹੈਲਥ ਦੇ ਪ੍ਰਤੀ ਕਾਫੀ ਪਿੱਛੇ ਰਹਿ ਚੁੱਕਿਆ ਸੀਗਾ, ਤੇ ਸਰਕਾਰਾਂ ਨੂੰ ਇਹੀ ਕਹਿੰਦੇ ਨੇ ਵੀ ਉਹ ਆਪਣਾ ਜੋ ਸੁਧਾਰ ਹੈ ਹਲਕੇ ਦੇ ਵਿੱਚ ਕੀਤਾ ਜਾਵੇ।